ਭਗਤੀ ਨਾ ਛੱਡੋ ਰੱਬ ਦੀ, ਭਾਵੇਂ ਨਿੰਦਿਆ ਕਰੇ ਜੀ ਜੱਗ ਸਾਰਾ। ਭਗਤੀ ਨਾ ਛੱਡੋ ਰੱਬ ਦੀ।
ਭਾਵੇਂ ਨਿੰਦਿਆ ਕਰੇ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਬਾਣੀ ਕਹਿੰਦੀ ਭਗਤੀ ਨਾ ਛੱਡੋ ਰੱਬ ਦੀ। ਸਤਿਗੁਰ ਕਹਿੰਦੇ ਭਗਤੀ ਨਾ ਛੱਡੋ ਰੱਬ ਦੀ।
ਬਾਣੀ ਕਹਿੰਦੀ ਭਗਤੀ ਨਾ ਛੱਡੋ ਰੱਬ ਦੀ। ਬਾਣੀ ਕਹਿੰਦੀ ਭਗਤੀ ਨਾ ਛੱਡੋ ਰੱਬ ਦੀ।
ਬਾਣੀ ਕਹਿੰਦੀ ਭਗਤੀ ਨਾ ਛੱਡੋ ਰੱਬ ਦੀ। ਬਾਣੀ ਕਹਿੰਦੀ ਭਗਤੀ ਨਾ ਛੱਡੋ ਰੱਬ ਦੀ।
ਭਾਵੇਂ ਨਿੰਦਿਆ ਕਰੇ ਜੀ ਜੱਗ ਸਾਰਾ, ਕਰੇ ਜੀ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜੀ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਭਾਵੇਂ ਨਿੰਦਿਆ ਕਰੇ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜੱਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰੱਬ ਦੀ।
ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਤੈਨੂੰ ਪਤਾ ਵੀ ਤੂੰ ਸਹੀ ਹੈ, ਫਿਰ ਲੋਕੀ ਜੋ ਕਹਿੰਦੇ ਕਹੀ ਜਾਣ, ਆਪਣਾ ਮਾਰਗ ਨਹੀਂ ਛੱਡੀਦਾ। ਆਖੋ ਸਤਨਾਮ।
ਵਾਹਿਗੁਰੂ।
ਜਦੋਂ ਇਸ ਮਾਰਗ ਤੇ ਚੱਲਣਾ ਹੈ, ਗੁਰੂ ਘਰ ਆਣਾ, ਸੇਵਾ ਕਰਨੀ ਹੈ, ਸਤਸੰਗ ਸੁਣਨਾ ਹੈ, ਚੰਗੇ ਰਾਹ ਤੇ ਚੱਲਣਾ, ਤੇ ਲੋਕੀ ਬੜਾ ਕੁਝ ਆਖਦੇ, ਪਰ ਮਹਾਰਾਜ ਕਹਿੰਦੇ ਬੇਪਰਵਾਹ ਹੋ ਜਾਓ। ਆ ਸਾਡੇ ਬੱਚੇ ਗੁਰੂ ਘਰ ਆਉਂਦੇ ਆ, ਪਾਠ ਪੜ੍ਹਦੇ ਆ, ਸੇਵਾ ਕਰਦੇ ਆ। ਮੈਂ ਕਿਹਾ ਦੋ ਕੁ ਬੱਚਿਆਂ ਨੂੰ ਆਖਿਆ, ਮੈਂ ਕਿਹਾ ਪੁੱਤ ਤੁਸੀਂ ਪਾਠ ਨਹੀਂ ਕਰਦੀਆਂ, ਪੜ੍ਹਿਆ ਕਰੋ। ਨਾ ਬਾਬਾ ਅਸੀਂ ਨਹੀਂ ਪੜ੍ਹਨਾ, ਸਾਨੂੰ ਫਲਾਨਾ ਏਦਾਂ ਕਹਿੰਦਾ। ਤੇ ਜਿਹੜਾ ਕਹਿੰਦਾ ਕਹੀ ਜਾਵੇ, ਤਾਂ ਆਪਾਂ ਕਿਸੇ ਤੋਂ ਕੀ ਲੈਣਾ ਸੀ ਤੇ ਮਹਾਰਾਜ ਤੋਂ ਲੈਣਾ। ਆਖੋ ਸਤਨਾਮ।
ਵਾਹਿਗੁਰੂ।
ਅਸੀਂ ਤੇ ਗੁਰੂ ਸਾਹਿਬ ਤੋਂ ਦਾਤ ਲੈਣੀ ਹੈ। ਜੇ ਮੈਂ ਸੇਵਾ ਕਰਨੀ ਹੈ ਉਹਦਾ ਫਲ ਮੈਨੂੰ ਮਿਲਣਾ, ਜੇ ਤੁਸੀਂ ਸੇਵਾ ਕੀਤੀ ਤੇ ਤੁਹਾਨੂੰ ਫਲ ਮਿਲਣਾ, ਮੈਨੂੰ ਥੋੜੀ ਮਿਲਣਾ। ਇਸ ਲਈ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਇ। ਗੁਰੂ ਮਹਾਂਪੁਰਖਾਂ ਦੀ ਕੀਤੀ ਸੇਵਾ ਕਦੇ ਬੈਠੀ ਨਹੀਂ ਜਾਂਦੀ। ਇਸ ਲਈ ਬੇਪਰਵਾਹ ਹੋ ਕੇ ਆਓ, ਇਹ ਗੁਰੂ ਰਵਿਦਾਸ ਜੀ ਦਾ ਘਰ ਹੈ, ਸਾਡੇ ਸਤਿਗੁਰ ਦਾ ਘਰ ਹੈ, ਸਾਡੇ ਮੁਰਸ਼ਿਦ ਦਾ ਘਰ ਹੈ। ਅਸੀਂ ਆਪਣੇ ਗੁਰੂ ਦੇ ਘਰ ਵਿੱਚ ਆ ਕੇ ਸੇਵਾ ਕਰੀਏ, ਬਾਣੀ ਪੜ੍ਹੀਏ, ਮਨ ਵਿੱਚ ਪਿਆਰ ਸ਼ਰਧਾ ਧਾਰ ਕੇ। ਸਤਿਗੁਰੂ ਕਬੀਰ ਮਹਾਰਾਜ ਦੇ ਜਿਹੜੇ ਨਿੰਦਕ ਲੋਕੀ ਸਨ, ਉਹਨਾਂ ਨੇ ਨਾ ਇਕੱਠੇ ਹੋ ਕੇ ਇੱਕ ਵਿਉਂਤ ਬਣਾ ਲਈ। ਉਹ ਕਹਿੰਦੇ ਯਾਰ 50 ਆਉਂਦੇ ਆ, 100 ਜਾਂਦਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਾਰਾਜ ਕਬੀਰ ਨੂੰ ਪਤਾ ਨਹੀਂ ਕਿੰਨੀ ਕੁ ਦੁਨੀਆ ਮੱਥੇ ਟੇਕਦੀ ਹੈ। ਕਿਉਂ ਨਾ ਅਸੀਂ ਮਹਾਰਾਜ ਕਬੀਰ ਜੀ ਦੀ ਜਿਹੜੀ ਇਹ ਉਪਮਾ ਹੋ ਰਹੀ ਹੈ, ਵਡਿਆਈ ਹੋ ਰਹੀ ਹੈ, ਇਹ ਬੰਦ ਕਰ ਦਈਏ। ਕਹਿੰਦੇ ਕਿਵੇਂ? ਇੱਕ ਬੰਦਾ ਕਹਿੰਦਾ ਏਦਾਂ ਕਰਦੇ ਆ, ਕਹਿੰਦੇ ਝੂਠ ਮੂਠ ਹੀ ਰੌਲਾ ਪਾ ਦਿੰਦੇ ਆ। ਕਹਿੰਦੇ ਕਿਸ ਗੱਲ ਦਾ? ਕਹਿੰਦੇ ਮਹਾਰਾਜ ਕਬੀਰ ਨੇ ਜੱਗ ਰੱਖਿਆ, ਭੰਡਾਰਾ ਰੱਖਿਆ, ਲਿਖ ਲਿਖ ਚਿੱਠੀਆਂ ਭੇਜ ਦਿੰਦੇ ਆ ਸਾਰਿਆਂ ਨੂੰ। ਜਦੋਂ ਦੁਨੀਆ ਭਰ ਦੇ ਲੋਕ ਇਕੱਠੇ ਹੋ ਜਾਣਗੇ, ਇੱਥੋਂ ਭੁੱਖੇ ਮੁੜਨਗੇ, ਲੋਕੀ ਗਾਲਾਂ ਕੱਢਣਗੇ ਕਿਸੇ।